ਹਾਲ ਚਾਲ ਆ ਬਾਈ? ਕਦੇ ਤੁਸੀਂ ਨਾ ਸ਼ਕਲਾਂ ਮਿਲਦੀਆਂ ਬਹੁਤ ਵੇਖੀਆਂ ਹੋਣਗੀਆਂ ਦੁਨੀਆ 'ਚ, ਆਪਣੀ ਅਕਸਰ ਹੀ ਸਾਰਿਆਂ ਨਾਲ ਸ਼ਕਲ ਮਿਲ ਜਾਂਦੀ ਆ, ਪਰ ਉਹਦੇ ਵਿੱਚ ਫੇਰ ਵੀ ਅੰਤਰ ਹੁੰਦਾ ਹਨਾ, ਵੀ ਵੀ ਪ੍ਰੋਪਰ ਨਹੀਂ ਹੁੰਦੀ। ਥਲੜਾ ਭਰਾ ਤੁਸੀਂ ਦੱਸੋ, ਦੀਪ ਸਿੱਧੂ ਆ ਜਾਂ ਕੋਈ ਹੋਰ ਆ? ਮੈਂ ਦੱਸਣਾ ਚਾਹਣਾ ਵੀ ਇਹ ਭਰਾ ਹੈਗਾ ਜਗਸੀਰ ਗਿੱਲ, ਜਗਸੀਰ ਗਿੱਲ ਆ ਭਰਾ ਦਾ ਨਾਂ, ਆਈਡੀ ਵੀ ਜਗਸੀਰ ਗਿੱਲ ਦੇ ਨਾਂ ਤੇ। ਬਾਈ ਦਾ ਬਾਈ ਜਮਾਂ ਹੀ ਹੂਬਹੂ ਬਾਈ ਦੀਪ ਸਿੱਧੂ ਯਾਰ। ਜੇ ਤੁਸੀਂ ਬਾਈ ਦੀਆਂ ਵੀਡੀਓ ਦੇਖ ਲਓ, ਬੋਲਦਾ ਸੁਣ ਲਓ, ਤੇ ਤੁਸੀਂ ਉਦੋਂ ਵੀ ਕਹਿਣਾ ਯਾਰ ਬਈ ਕਿਤੇ ਦੀਪ ਸਿੱਧੂ ਹੀ ਆ ਗਿਆ। ਜਦੋਂ ਫਿਰ ਇਦਾਂ ਦਾ, ਜਿਵੇਂ ਬਈ ਤੁਹਾਨੂੰ ਸਾਰਿਆਂ ਨੂੰ ਪਤਾ ਆਪਾਂ ਦੀਪ ਸਿੱਧੂ ਭਰਾ ਨੂੰ ਕਿੰਨਾ ਮਿਸ ਕਰਦੇ ਆ, ਜਦੋਂ ਫਿਰ ਇਦਾਂ ਦਾ ਬੰਦਾ ਦੇਖੀਦਾ ਨਾ ਸਾਹਮਣੇ ਆਇਆ, ਮੈਂ ਨਹੀਂ ਬਈ ਐਵੇਂ ਝੂਠ ਮਾਰਾਂ, ਇਹ ਬੰਦੇ ਨੂੰ ਜਾਣਦਾ ਸੀਗਾ। ਇਹ ਵੀਡੀਓ ਪਾਈ ਸੀ ਜਿਹੜਾ ਮੁੰਡਾ ਪੇਂਡੂ ਕੈਨੇਡੀਅਨ ਵਾਲਾ, ਉਹ ਕਿਤੇ ਇਹਦੇ ਕੋਲ ਗਿਆ ਸੀ, ਮੈਨੂੰ ਲੱਗਦਾ ਇਹ ਭਰਾ ਵੀ ਕੈਨੇਡਾ ਰਹਿੰਦਾ। ਉਹ ਗਿਆ, ਜਦੋਂ ਮੈਂ ਵੇਖਿਆ ਮੈਂ ਕਿਹਾ ਯਾਰ ਦੀਪ ਸਿੱਧੂ ਨੂੰ ਪੇਂਡੂ ਕੈਨੇਡੀਅਨ ਕਦੋਂ ਮਿਲਿਆ ਹੋਇਆ? ਫਿਰ ਮੈਂ ਵੇਖਿਆ ਜਦੋਂ ਉਹਨੇ ਥੱਲੇ ਆਈਡੀ ਮੈਂਸ਼ਨ ਕੀਤੀ, ਮੈਂ ਕਿਹਾ ਤੇਰੀ ਬਈ। ਫਿਰ ਜਦੋਂ ਮੈਂ ਆਈਡੀ 'ਚ ਆਇਆ, ਬਾਈ ਦੇ ਪ੍ਰੋਫਾਈਲ 'ਚ ਆਇਆ, ਫਿਰ ਪਤਾ ਲੱਗਿਆ ਵੀ ਬਾਈ ਤਾਂ ਬੋਲਦਾ ਕੀ, ਤੁਰਦਾ ਕੀ, ਜਮਾਂ ਹੀ ਆ। ਇਹਦੇ ਵਿੱਚ ਹੁਣ ਗੱਲ ਇਹ ਵੀ ਨਹੀਂ ਕਿ ਬਾਈ ਦੀਪ ਸਿੱਧੂ ਤੋਂ ਮਤਲਬ ਉਹਦੇ ਵੱਲ ਕਈ ਬੰਦੇ ਕਹਿ ਦੇਣ ਕਿ ਕਾਪੀ ਮਾਰਦਾ, ਕਾਪੀ ਨਹੀਂ, ਹੁਣ ਸ਼ਕਲ ਤਾਂ ਬਾਈ ਦੀ ਪਹਿਲਾਂ ਹੀ ਇਦਾਂ ਸੀਗੀ। ਜੇ ਤੁਸੀਂ ਇਹ ਚੀਜ਼ ਕਹਿ ਵੀ ਲਓ ਹਾਂ ਆਪਾਂ ਕਿਸੇ ਤੋਂ ਇੰਸਪਾਇਰ ਹੋ ਕੇ ਕੁਝ ਵੀ ਕਰ ਸਕਦੇ ਹਾਂ, ਕਿਸੇ ਮਾੜੇ ਬੰਦੇ ਦਾ ਕਰ ਰਹੇ ਹਾਂ, ਦੀਪ ਸਿੱਧੂ ਦਾ। ਤੇ ਬਾਈ ਕਹਿੰਦਾ ਮੈਨੂੰ ਓਨੀ ਹੀ, ਮੈਨੂੰ ਜਿਹੜੀ ਤਾਂ ਜਗਸੀਰ ਨੂੰ ਕਹਿੰਦਾ ਇੱਜ਼ਤ ਮਿਲਦੀ ਉਹ ਤਾਂ ਮਿਲਦੀ ਮਿਲਦੀ ਆ, ਜਿਹੜੀ ਕਹਿੰਦਾ ਮੇਰੀ ਬਾਈ ਦੀਪ ਸਿੱਧੂ ਨਾਲ ਸ਼ਕਲ ਮਿਲਣ ਕਰਕੇ ਮੈਨੂੰ ਇੱਜ਼ਤ ਮਿਲਦੀ ਆ ਨਾ, ਕਹਿੰਦਾ ਉਹਨੂੰ ਮੈਂ ਬਿਆਨ ਨਹੀਂ ਕਰ ਸਕਦਾ ਸ਼ਬਦਾਂ 'ਚ ਵੀ ਕਿੱਡੀ ਵੱਡੀ ਆ। ਸੋਚ ਕੇ ਦੇਖੋ ਵੀ ਦੀਪ ਸਿੱਧੂ ਬਾਈ ਦਾ ਔਰਾ, ਦੀਪ ਸਿੱਧੂ ਬਾਈ ਦਾ ਮਤਲਬ ਕੀ ਰੁਤਬਾ ਸੀਗਾ। ਤੇ ਜਦੋਂ ਬਹੁਤ ਬਈ ਮੈਂ ਹੁਣ ਮੈਂ ਨਾ ਜਦੋਂ ਬਈ ਮੈਂ ਦੀਪ ਸਿੱਧੂ ਦੀਆਂ ਗੱਲਾਂ 'ਚ ਨਾ ਹੁਣ ਸਾਰੇ ਇੱਥੇ ਸੋਚਦੇ ਹੋਣਗੇ, ਅਕਸਰ ਹੀ ਭਾਵੁਕ ਹੋ ਜਾਂਦਾ ਬਈ ਸੱਚੀ, ਪਤਾ ਨਹੀਂ ਕਿਉਂ ਯਾਰ, ਮੇਰੀ ਅਟੈਚਮੈਂਟ ਜਿੱਦਾਂ ਵੀ ਲਾ ਲਓ ਤੁਸੀਂ। ਜਦੋਂ ਮੈਂ ਹੁਣ ਆਹ ਬਾਈ ਨਾਲ ਨਾ ਮੈਂ ਮੈਸੇਜ ਕੀਤੇ ਆ, ਬਾਈ ਨਾਲ ਗੱਲਬਾਤ ਹੋਊਗੀ ਆਪਣੀ, ਗੱਲਬਾਤ ਕਰਾਂਗੇ, ਹੋ ਸਕਦਾ ਤੁਹਾਡੇ ਕੋਲ ਵੀਡੀਓ ਵੀ ਪਾਵਾਂਗੇ। ਪਰ ਜਦੋਂ ਮੈਂ ਆਹ ਭਰਾ ਵੇਖਿਆ ਨਾ, ਬਾਕੀ ਤੁਸੀਂ ਦੱਸ ਦਿਓ, ਤੁਹਾਨੂੰ ਕਿਹੜਾ ਪਤਾ ਨਹੀਂ ਲੱਗਦਾ, ਤੁਸੀਂ ਦੱਸ ਦਿਓ ਵੀ ਆਹ ਭਰਾ ਦੀ ਸ਼ਕਲ ਕਿੰਨੀ ਕੁ ਮਿਲਦੀ ਪਈ ਆ। ਯਾਰ ਕੋਈ ਫਰਕ ਹੁੰਦਾ, ਪਰ ਇਹਦੇ ਵਿੱਚ ਜਮਾਂ ਫਰਕ ਨਹੀਂ ਬਾਈ। ਮੈਂ ਚੈਨਲ ਵਾਲਿਆਂ ਨੂੰ ਵੀ ਕਹਿਣਾ ਵੀ ਚੱਲ ਭਰਾ ਆਪਣਾ ਨਹੀਂਗਾ, ਜੇ ਤੁਸੀਂ ਨਾ, ਮੈਂ ਇੱਕ ਬੇਨਤੀ ਕਰਨਾ ਚੈਨਲ ਵਾਲਿਆਂ ਨੂੰ, ਜੇ ਕੋਈ ਜਿਵੇਂ ਹੁਣ ਇਦਾਂ ਦੇ ਭਰਾ ਦਾ ਪੋਡਕਾਸਟ ਹੋਣਾ ਚਾਹੀਦਾ। ਪੋਡਕਾਸਟ ਕਿਉਂ ਹੋਣਾ ਚਾਹੀਦਾ? ਲੋਕਾਂ ਨੂੰ ਪਤਾ ਲੱਗੇ ਵੀ ਭਰਾ ਦੀਪ ਵਰਗਾ ਹਨਾ, ਇੱਕ ਜਜ਼ਬਾਤ ਜੁੜੇ ਹੁੰਦੇ ਆ ਕਿਸੇ ਇਨਸਾਨ ਨਾਲ, ਜਿਵੇਂ ਸਾਡੇ ਦੀਪ ਨਾਲ ਜੁੜੇ ਆ। ਸਾਡੇ ਚੈਨਲ ਵਾਲੇ ਸਾਡੇ ਚੈਨਲ ਵਾਲੇ ਉਹਨਾਂ ਦਾ ਪੋਡਕਾਸਟ ਕਰਦੇ ਆ ਬੰਦਿਆਂ ਦਾ ਜਿਨ੍ਹਾਂ ਦਾ ਕੋਈ ਹੈ ਹੀ ਨਹੀਂ, ਜਿਨ੍ਹਾਂ ਨੂੰ ਕੋਈ ਜਾਣਦਾ ਹੀ ਨਹੀਂ, ਜਿਨ੍ਹਾਂ ਦਾ ਕੋਈ ਰੁਤਬਾ ਹੀ ਨਹੀਂ, ਫੇਰ ਨਾਲੇ ਕਰਾਉਂਦੇ ਆ ਬੇਇੱਜ਼ਤੀ। ਜਿਵੇਂ ਉਹੀ ਸਾਬੀ ਨੇ ਉਹਦੀ ਕੀਤੀ ਅਨਮੋਲ ਕਵਾਤਰਾ ਦੀ, ਵੀ ਅਨਮੋਲ ਕਵਾਤਰਾ ਦੀ ਇੱਕ ਇਟਲੀ ਵਾਲੇ ਕੋਲੇ ਉਹ ਪਈ ਆ, ਮਤਲਬ ਆਡੀਓ ਪਈ ਆ ਜਿਹਦੇ ਵਿੱਚ ਅਨਮੋਲ ਕਵਾਤਰਾ ਉਹਦੇ ਨਾਲ ਗੱਲਾਂ ਬਾਤਾਂ ਕਰ ਰਿਹਾ ਤੇ ਉਹਦੇ ਵਿੱਚ ਕੁਝ ਹੈ, ਤੇ ਉਹ ਇਟਲੀ ਵਾਲਾ ਕਹਿੰਦਾ ਮੈਂ ਛੱਡ ਦੇਣੀ ਆ ਉਹ ਦਿਨ ਉਹੀ ਸਾਬੀ ਦੇ ਲਾਈਵ ਦੇ ਵਿੱਚ। ਵੀ ਇਹ ਜਿਹੜੇ ਪੋਡਕਾਸਟਾਂ ਵਾਲੇ ਆ ਨਾ, ਇਹ ਬਸ ਇੱਕ ਵੇ ਆ, ਇੱਕ ਪੈਸਾ। ਚਲੋ ਯਾਰ ਸੋਸ਼ਲ ਮੀਡੀਆ ਤੇ ਹਰੇਕ ਦਾ ਕੰਮ ਆ ਬਈ, ਮੇਰਾ ਵੀ ਕੰਮ ਆ, ਠੀਕ ਆ, ਮੈਂ ਵੀ ਪੈਸੇ ਕਮਾਉਣਾ, ਠੀਕ ਆ, ਪਰ ਜਿਵੇਂ ਆਹ ਪੇਜ ਆ, ਇੱਕ ਦੋ ਪੇਜ ਆਪਣੇ ਹੋਰ ਆ, ਆਪਾਂ ਜਿੰਨਾ ਉੱਤੇ ਆਪਾਂ ਪੰਜਾਬ ਦੀ ਸਿੱਖੀ ਰਿਲੇਟਡ ਗੱਲ ਕਰਦੇ ਆ, ਉਹਨਾਂ ਤੋਂ ਆਪਾਂ ਨੂੰ ਨਹੀਂ ਇਹ ਚੀਜ਼ਾਂ ਦਾ ਮਤਲਬ ਕੋਈ ਬਈ ਯਾਰ। ਤੇ ਸੋ ਮੈਂ ਪੋਡਕਾਸਟ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜੇ ਤੁਸੀਂ ਪੋਡਕਾਸਟ ਕਰਨਾ ਇਦਾਂ ਦੇ ਭਰਾਵਾਂ ਦਾ ਕਰੋ, ਜਿਹਦੇ ਤੋਂ ਕੋਈ ਬੰਦੇ ਨੂੰ ਇਦਾਂ ਹੁਣ ਗੱਲਾਂ ਬਾਤਾਂ ਵੀ ਜਦੋਂ ਬਾਈ ਦੀਆਂ ਸੁਣੀਆਂ, ਗੱਲਾਂ ਬਾਤਾਂ ਵੀ ਦੀਪ ਸਿੱਧੂ, ਚਲੋ ਦੀਪ ਸਿੱਧੂ ਤਾਂ ਹਨਾ ਸਮਝ ਕੇ ਤੁਸੀਂ ਉਹ ਚੀਜ਼ ਆ, ਪਰ ਇੱਕ ਵੇਖ ਕੇ ਉਹ ਆਪਾਂ ਲਾਈਨ ਤੇ ਤਾਂ ਤੁਰ ਸਕਦੇ ਹੁੰਦੇ ਆ ਨਾ, ਤੇ ਇਹ ਜਿਹੜਾ ਵੀਰ ਆ ਉਹ ਲਾਈਨ ਤੇ ਤੁਰਿਆ ਹੋਇਆ। ਤੇ ਵੀਰੇ ਜਗਸੀਰ, ਕੋਈ ਨਹੀਂ, ਬਾਬਾ ਮਿਹਰ ਕਰੇ ਆਪਾਂ ਜਲਦੀ ਮਿਲਾਂਗੇ।
ਕਿਆ ਬਾਤ ਹੈ ਬਾਈ, ਸੋਚ ਆਪਦੀ ਇਹੀ ਰੱਖੀ, ਸ਼ਕਲ ਤਾਂ ਤੈਨੂੰ ਪ੍ਰਮਾਤਮਾ ਨੇ ਸਾਡੇ ਭਰਾ ਲਈ ਦਿੱਤੀ ਹੋਈ ਆ। ਸੋ ਬਾਕੀ ਬਾਈ ਤੁਸੀਂ ਦੱਸਿਓ ਕਿ ਭਾਈ ਕਿੰਨਾ ਵੀਰਾ ਕਿੰਨਾ ਕੁ ਮਿਲਦਾ, ਤੇ ਵੀਡੀਓ ਨੂੰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ।